waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਡੇ ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦੀ ਉਸ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅੱਜ ਆਪਾਂ ਇਹ ਪ੍ਰੋਗਰਾਮ ਰੱਖਿਆ, ਜਿੱਥੇ ਸਾਡੇ ਬੱਚੇ ਤੇ ਬੱਚੀਆਂ ਗੁਰੂ ਸਾਹਿਬ ਦੇ ਸਿਧਾਂਤ ਤੇ ਉਸ ਕੁਰਬਾਨੀ ਨੂੰ ਯਾਦ ਕਰਦਿਆਂ, ਉਹਨਾਂ ਨੂੰ ਨਮਨ ਕਰਦਿਆਂ, ਉਹਨਾਂ ਨੂੰ ਸ਼ਰਧਾਂਜਲੀ ਦਿੰਦਿਆਂ ਅੱਜ ਅਸੀਂ ਕੁਛ ਬੱਚਿਆਂ ਵੱਲੋਂ, ਸਾਡੇ ਵੱਲੋਂ ਤਿਆਰ ਕੀਤੇ ਗਏ ਕੁਛ ਕਵਿਤਾਵਾਂ ਦੇ ਰੂਪ 'ਚ, ਕੁਛ ਲੈਕਚਰ ਦੇ ਰੂਪ ਦੇ ਵਿੱਚ, ਕੁਛ ਸ਼ਬਦਾਂ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਹੋਣਾ। ਮੈਂ ਬੇਨਤੀ ਕਰਾਂਗਾ ਭੈਣਾਂ ਨੂੰ ਵੀ, ਸਾਰੀਆਂ ਨੂੰ, ਭਰਾਵਾਂ ਨੂੰ ਵੀ, ਸਾਡਿਆਂ ਨੂੰ ਵੀ ਜ਼ਰੂਰ ਆਪਾਂ ਬੱਚਿਆਂ ਨੂੰ ਐਪਰੀਸ਼ੀਏਟ ਕਰੀਏ, ਹੌਸਲਾ ਦਈਏ। ਅਤੇ ਅੱਜ ਦੇ ਇਸ ਪ੍ਰੋਗਰਾਮ ਨੂੰ ਸੋਸ਼ਲ ਮੀਡੀਆ ਰਾਹੀਂ ਜਿਹੜੇ ਸਾਡੇ ਭੈਣ ਭਰਾ ਦੇਖ ਰਹੇ ਨੇ, ਉਹਨਾਂ ਨੂੰ ਵੀ ਸਾਡੀ ਬੇਨਤੀ ਆ, ਸਾਡੇ ਬੱਚਿਆਂ ਦੇ ਇਸ ਸੁਨੇਹੇ ਨੂੰ ਹੋਰਾਂ ਤੱਕ ਪਹੁੰਚਾਉਣ ਵਿੱਚ ਵੀ ਤੁਸੀਂ ਸਾਡਾ ਸਹਿਯੋਗ ਦਿਓ, ਇਸ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਜੋ ਸਾਡੀਆਂ ਬੱਚੀਆਂ ਵੱਲੋਂ, ਸਾਡੇ ਬੱਚਿਆਂ ਵੱਲੋਂ ਜਿਹੜਾ ਅੱਜ ਮੈਸੇਜ ਦਿੱਤਾ ਜਾ ਰਿਹਾ, ਅੱਜ ਸੁਨੇਹਾ ਦਿੱਤਾ ਜਾ ਰਿਹਾ, ਉਹ ਹੋਰਾਂ ਤੱਕ ਵੀ ਪਹੁੰਚ ਸਕੇ, ਉਹ ਅੱਗੇ ਪਹੁੰਚ ਸਕੇ।
ਸਭ ਤੋਂ ਪਹਿਲਾਂ ਸਾਡੀ ਪਰਫਾਰਮੈਂਸ ਹੈ ਪ੍ਰੇਅਰ ਬਾਈ ਆਵਰ ਸਟੂਡੈਂਟਸ।
ਜੀ ਕਾ ਖਾਲਸਾ, waheguru ਜੀ ਕੀ ਫਤਿਹ। ਦੇਗ ਸ਼ਿਵਾ ਪਰ ਹੋਏ ਹੈ ਸ਼ੁਭ ਕਰਮਨ ਤੇ ਕਬਹੂ ਨ ਡਰੂ, ਨ ਡਰੂ ਜਗ ਜੋਤ ਜਾਏ ਲੜੋ, ਜਾਏ ਲੜੋ, ਨਿਤ ਕਰ ਆਪਣੀ ਜੀਤ ਕਰੋ, ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੁਹਾਨੂੰ ਸਾਰਿਆਂ ਨੂੰ supneya da ghar ਵਿੱਚ ਅੱਜ ਸ਼ਹੀਦੀ ਪੁਰਬ ਨੂੰ ਸਮਰਪਿਤ ਦਿਵਸ ਤੇ ਆਉਣ ਲਈ ਜੀ ਆਇਆਂ ਆਖਦੇ ਹਾਂ। ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਸਿੱਖ ਧਰਮ ਤੇ ਇਤਿਹਾਸ ਵਿੱਚ ਮਹਾਨ ਇਤਿਹਾਸ ਹੈ। ਇਹ ਕਹਾਣੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਪੁੱਤਰਾਂ ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ, ਜਿਨ੍ਹਾਂ ਦੀ ਉਮਰ ਛੇ ਅਤੇ ਨੌ ਸਾਲ ਦੀ ਸੀ। ਇਹਨਾਂ ਨੇ ਆਪਣੇ ਸਿਰ ਕਟਵਾ ਲਏ, ਧਰਮ ਤੇ ਆਪਣੀ ਨੀਤੀ ਨੂੰ ਨਹੀਂ ਛੱਡਿਆ। ਉਹਨਾਂ ਨੂੰ ਸਰਹੰਦ ਦੇ ਨਵਾਬ ਸੂਬੇਦਾਰ ਨੇ ਜਿਉਂਦਿਆਂ ਹੀ ਨੀਹਾਂ ਵਿੱਚ ਚਿਣਵਾ ਦਿੱਤਾ, ਪਰ ਉਹਨਾਂ ਨੇ ਸਿੱਖ ਅਸੂਲਾਂ ਤੇ ਧਰਮ ਤੇ ਡਟੇ ਰਹਿ ਕੇ ਸ਼ਹਾਦਤ ਪ੍ਰਾਪਤ ਕੀਤੀ। ਇਹ ਸ਼ਹੀਦੀ ਸਾਡੀ ਪੀੜ੍ਹੀ ਲਈ ਹਮੇਸ਼ਾ ਪ੍ਰੇਰਣਾ ਦਾ ਸਰੋਤ ਬਣੀ ਰਹੇਗੀ। ਸਾਨੂੰ ਸੱਚਾਈ, ਹੌਸਲੇ ਤੇ ਧਰਮ ਦੇ ਰਾਹ ਤੇ ਤੁਰਨ ਦੀ ਸਿਖਲਾਈ ਦਿੰਦੀ ਰਹੇਗੀ।
ਸਭ ਤੋਂ ਪਹਿਲਾਂ ਮੈਂ Doctor Sukhjit Kaur, Associate Professor, Khalsa College for Women ਨੂੰ ਸਟੇਜ ਤੇ ਆਉਣ ਲਈ, ਸਿੱਖ ਇਤਿਹਾਸ ਤੇ ਚਾਨਣਾ ਪਾਉਣ ਲਈ ਸੱਦਾ ਦਿੰਦਾ ਹਾਂ।
ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਸਫ਼ਰ ਸ਼ਹਾਦਤ ਦੇ ਤਹਿਤ ਮਹਾਨ ਸ਼ਹੀਦ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰੇ ਸਿੰਘ ਸਿੰਘਣੀਆਂ ਦੀਆਂ ਪਾਵਨ ਸ਼ਹੀਦੀਆਂ ਭਰਿਆ ਇਹ ਮਹੀਨਾ ਆਰੰਭ ਹੋ ਚੁੱਕਿਆ ਹੈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੈਂ ਡਾਕਟਰ ਸੁਖਜੀਤ ਕੌਰ ਇਸੇ ਸੰਦਰਭ ਵਿੱਚ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਜਾ ਰਹੀ ਹਾਂ। ਛੋਟੇ ਸਾਹਿਬਜ਼ਾਦਿਆਂ ਨੂੰ ਉੱਥੇ ਪੇਸ਼ ਕੀਤਾ ਗਿਆ, ਲਾਲਚ ਦਿੱਤੇ ਗਏ ਬਹੁਤ ਜ਼ਿਆਦਾ, ਪਰ ਕਿ ਤੁਸੀਂ ਇਸ ਇਹ ਸਿੱਖ ਧਰਮ ਛੱਡ ਦਿਓ ਤੇ ਇਸਲਾਮ ਧਰਮ ਨੂੰ ਕਬੂਲ ਕਰ ਲਓ। ਪਰ ਇਹ ਦੋਨੋਂ ਬੱਚੇ ਜਿਹੜੇ ਸੀਗੇ, ਉਹਨਾਂ ਨੇ ਈਨ ਨਹੀਂ ਮੰਨੀ। ਅਖੀਰ ਸਤਾਈ ਦਸੰਬਰ ਨੂੰ ਹੁਕਮ ਦਿੱਤਾ ਗਿਆ ਕਿ ਇਹਨਾਂ ਨੂੰ ਨੀਹਾਂ ਦੀਵਾਰ ਦੇ ਵਿੱਚ ਚਿਣਵਾ ਦਿੱਤਾ ਜਾਵੇ। ਆਪਾਂ ਇਹ ਵੀ ਇੱਥੇ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਕਤਲ ਕਰਨ ਦਾ ਹੁਕਮ ਕਿਉਂ ਨਹੀਂ ਦਿੱਤਾ ਗਿਆ, ਕਿਉਂਕਿ ਵਜ਼ੀਰ ਖਾਂ ਦਾ ਜਿਹੜਾ ਕਾਜ਼ੀ ਸੀ, ਉਹਨੇ ਕਿਹਾ ਕਿ ਕੁਰਾਨ ਸ਼ਰੀਫ ਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਸ਼ਹੀਦ ਕੀਤਾ ਜਾਵੇ। ਇਸ ਕਰਕੇ ਵੀ ਖੂਨ ਨਹੀਂ ਡੁੱਲਣਾ ਚਾਹੀਦਾ, ਕੁਰਾਨ ਸ਼ਰੀਫ ਇਹ ਕਹਿ ਰਹੀ ਆ ਚੌਦਾਂ ਸਾਲ ਤੋਂ ਘੱਟ ਬੱਚੇ ਦਾ। ਇਸ ਕਰਕੇ ਜਿਹੜਾ ਸੀ ਇਹਨਾਂ ਨੂੰ ਦੀਵਾਰ ਵਿੱਚ ਚਿਣਾਉਣ ਦਾ, ਚਿਣ ਦੇਣ ਦਾ ਹੁਕਮ ਦਿੱਤਾ ਗਿਆ ਸੀਗਾ। ਪਰ ਆਪਾਂ ਨੂੰ ਪਤਾ ਹੀ ਆ ਕਿ ਬਾਅਦ ਵਿੱਚ ਦੀਵਾਰ ਦੀ ਜਦੋਂ ਉੱਪਰ ਹੋਈ ਤਾਂ ਦੀਵਾਰ ਵੀ ਗਿਰ ਗਈ ਤੇ ਬੱਚੇ ਵੀ ਜਿਹੜੇ ਸੀਗੇ ਬੇਹੋਸ਼ ਹੋ ਕੇ ਗਿਰ ਗਏ। ਹਜੇ ਜਦੋਂ ਗਿਰੇ ਬੱਚੇ ਦੀਵਾਰ ਦੇ ਵਿੱਚ ਜਦੋਂ ਚਿਣੇ ਗਏ, ਹਜੇ ਜਿਉਂਦੇ ਸੀ ਉਹ। ਵਜ਼ੀਰ ਖਾਂ ਨੇ ਮਹਿਸੂਸ ਕੀਤਾ ਕਿ ਇਹ ਤਾਂ ਬੱਚੇ ਹਜੇ ਜਿਉਂਦੇ ਆ, ਤਾਂ ਫਿਰ ਹੁਕਮ ਦਿੱਤਾ ਗਿਆ ਕਿ ਇਹਨਾਂ ਦੀ ਗਰਦਨ ਵੱਢ ਦਿੱਤੀ ਜਾਵੇ, ਮਤਲਬ ਸਾਹ ਜਿੱਥੋਂ ਚੱਲਦਾ ਹੁੰਦਾ ਉਹ ਵੱਢ ਦਿੱਤੀ। ਇਸ ਤਰ੍ਹਾਂ ਜੋਰਾਵਰ ਸਾਹਿਬ ਜਿਨ੍ਹਾਂ ਦੀ ਉਮਰ ਨੌ ਸਾਲ ਦੀ ਸੀ, ਫਤਿਹ ਸਿੰਘ ਜਿਨ੍ਹਾਂ ਦੀ ਉਮਰ ਸਾਢੇ ਸੱਤ ਸਾਲ ਦੀ ਸੀ, ਸ਼ਹੀਦ ਕਰ ਦਿੱਤੇ ਗਏ।
ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਿਆਂ ਦੇ ਵਾਰ ਨੂੰ, ਜਿਨ੍ਹਾਂ ਦੀਆਂ ਚਾਈ ਚਾਈ ਘੋੜੀਆਂ ਸੀ ਗਾਣੀਆਂ, ਸਿਹਰਿਆਂ ਦੇ ਨਾਲ ਜੋ ਸੀ ਸੋਹਣੀਆਂ ਸਜਾਣੀਆਂ, ਸਿਹਰਿਆਂ ਦੇ ਵਿੱਚ ਹੈ ਸੀ ਗੁੰਦਣਾ ਪਿਆਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ।
ਅਗਲੀ ਪੇਸ਼ਕਾਰੀ ਮਨੁੱਖਤਾ ਦੀ ਸੇਵਾ ਸੰਸਥਾ ਦੇ ਸਪੈਸ਼ਲ ਬੱਚੇ ਜੱਸਾ, ਜੋ ਕਿ ਵੇਲਾ ਆ ਗਿਆ ਏ ਕਵਿਤਾ ਸਾਡੇ ਸਾਹਮਣੇ ਪ੍ਰਸਤੁਤ ਕਰਨ ਜਾ ਰਿਹਾ ਹੈ।
ਵੇਲਾ ਆ ਗਿਆ ਏ ਦਾਦੀ ਜੁਗਾਈ ਦਾ, ਐਸਾ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਵੀ ਕਿਵੇਂ ਹੁਣ ਹੋਣਾ ਹੈ, ਤੇਰੀ ਅੱਖੀਆਂ ਨੂੰ ਦੇਖ ਕੇ ਰੋਣਾ ਨਹੀਂ। ਪੁੱਤਰ ਵਿਛੇ ਤੁਸੀਂ ਵੀ ਚੱਲੇ, ਨਿਰਦਿਆਂ ਦੇ ਹੱਥ ਚੜ੍ਹ ਚੱਲੇ। ਮੈਂ ਵੀ ਟੱਪ ਮਗਰਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਜੁਗਾਈ ਦਾ, ਐਸਾ ਅੱਜ ਮੁੜ ਕੇ ਆਉਣਾ ਨਹੀਂ।
ਬੋਲੇ ਸੋ ਨਿਹਾਲ।
ਅਗਲੀ ਪੇਸ਼ਕਾਰੀ Ashu from special school M D S S, ਮਨੁੱਖਤਾ ਦੀ ਸੇਵਾ ਸੰਸਥਾ ਦੀ ਵਿਦਿਆਰਥਣ ਅਗਲੀ ਪੇਸ਼ਕਾਰੀ ਲੈ ਕੇ ਆ ਰਹੀ ਹੈ।
ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਵਿਚਾਰਿਆ, ਇਹ ਕੀ ਕਹਿਰ ਕਮਾਇਆ ਪਾਪੀਆ, ਕੀ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿੰਦੜੇ ਉਹਨਾਂ ਦੇ, ਧਰਮ ਤੋਂ ਨਾ ਡਰਦੇ, ਧਮਕੀਆਂ ਤੋਂ ਨਾ ਡਰਦੇ, ਲਾਲ ਗੁਰੂ ਗੋਬਿੰਦ ਸਿੰਘ ਜੀ ਦੇ waheguru waheguru ਕਰਦੇ।
ਅਗਲੀ ਪੇਸ਼ਕਾਰੀ ਛੋਟੇ ਸਾਹਿਬਜ਼ਾਦਿਆਂ ਬਾਰੇ ਕਵਿਤਾ, ਜੋ ਕਿ ਸੁਨੀਤਾ ਲੈ ਕੇ ਹਾਜ਼ਰ ਹੋਗੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਵਾਟਾਂ ਲੰਬੀਆਂ ਤੇ ਰਸਤਾ
ਚੱਲ ਵੀ ਚੱਲ ਸੁਨੀਤਾ, ਬਹੁਤ ਵਧੀਆ।
ਬੋਲੋ ਬੋਲੋ ਬੋਲੋ।
ਸਾਰੇ ਟੀਚਰ ਤੇਰੇ ਕੋਲ ਖੜੇ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਅਗਲੀ ਪੇਸ਼ਕਾਰੀ ਸਾਹਿਬ ਸਾਹਿਬਜੋਤ ਕੌਰ, ਸਤਨਾਮ ਸਿੰਘ ਅਤੇ ਹਰਜਾਪ ਸਿੰਘ, ਦੂਜੀ ਜਮਾਤ ਦੇ ਵਿਦਿਆਰਥੀ, ਇੱਕ ਕਵਿਤਾ ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਸਾਡੇ ਸਨਮੁਖ ਪੇਸ਼ ਕਰਨ ਜਾ ਰਹੇ ਹਨ।
ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ, ਇਹ ਕੀ ਕਹਿਰ ਕਮਾਇਆ।
ਅਗਲੀ ਪੇਸ਼ਕਾਰੀ ਮਨਪ੍ਰੀਤ ਕੌਰ ਅਤੇ ਗੁਰਮੀਤ ਸਿੰਘ, ਮਾਂ ਪੁੱਤਰ ਜੋੜੀ, ਸਾਨੂੰ ਇੱਕ ਕਵਿਸ਼ਰੀ ਸੁਣਾਉਣ ਜਾ ਰਹੇ ਹਨ। ਆਓ ਬੜੇ ਪਿਆਰ ਨਾਲ ਸਰਵਣ ਕਰੀਏ।
ਪਿਤਾ ਦਸ਼ਮੇਸ਼ ਕੋਲੋਂ ਜੰਗ ਵਿੱਚ ਹਾਰ ਕੇ, ਸੂਰਮਾ ਕਹਾਉਣਾ ਉਹਦੇ ਬੱਚਿਆਂ ਨੂੰ ਮਾਰ ਕੇ, ਸੂਰਮਾ ਕਹਾਉਣਾ ਉਹਦੇ ਪੁੱਤਰਾਂ ਨੂੰ ਮਾਰ ਕੇ,
ਸੂਰਮਾ ਕਹਾਉਣਾ ਉਹਦੇ ਪੁੱਤਰਾਂ ਨੂੰ ਮਾਰ ਕੇ।
ਕਲਗੀਆਂ ਵਾਲਿਆ ਲਿਖਾਂ ਕੀ ਚੋਜ ਤੇਰੇ, ਬਾਜ ਕਿਸੇ ਪਾਸੇ ਘੋੜਾ ਕਿਸੇ ਪਾਸੇ, ਬਾਜ ਕਿਸੇ ਪਾਸੇ ਘੋੜਾ ਕਿਸੇ ਪਾਸੇ। ਕਾਲੀ ਰਹਿ ਕਹਿਰ ਦਾ ਜੰਗ ਹੋਇਆ, ਤੀਰ ਕਿਸੇ ਪਾਸੇ ਤੋੜਾ ਕਿਸੇ ਪਾਸੇ, ਤੀਰ ਕਿਸੇ ਪਾਸੇ ਤੋੜਾ ਕਿਸੇ ਪਾਸੇ। ਅਮੀਰ ਸਿੰਘਾਂ ਦਾ ਜੱਥਾ ਵੀ ਵੰਡ ਦਿੱਤਾ, ਥੋੜਾ ਕਿਸੇ ਪਾਸੇ ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ ਥੋੜਾ ਕਿਸੇ ਪਾਸੇ। ਟੋਟੇ ਜਿਗਰ ਦੁਲਾਰਿਆਂ ਦਾ, ਜੋੜਾ ਕਿਸੇ ਪਾਸੇ ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ ਜੋੜਾ ਕਿਸੇ ਪਾਸੇ।
ਤੁਸੀਂ ਹੋ ਸ਼ੇਰ ਬਹਾਦਰ ਦੁੱਲੇ, ਬਿਲਕੁਲ ਨਾ ਘਬਰਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਗੋਬਿੰਦ ਸਿੰਘ ਦੇ ਜਾਏ ਦਾਦਾ ਤੇਗ ਬਹਾਦਰ, ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਉਸੇ ਹੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ।
ਸੰਗ ਤੇ ਨੀ ਮੇਰਾ ਨਾਂ ਗੁਜ਼ਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜ਼ਰੀ। ਮੈਂ ਗੁਜ਼ਰ ਗੁਜ਼ਰ ਕੇ ਹਾਂ ਗੁਜ਼ਰੀ, ਕਈ ਵਾਰੀ ਕਈ ਕਈ ਥਾਂ ਗੁਜ਼ਰੀ। ਸੰਗ ਤੇ ਨੀ ਮੇਰਾ ਨਾਂ ਗੁਜ਼ਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜ਼ਰੀ।
ਕੈਸੀ ਚੰਦਰੀ ਸੀ ਘੜੀ, ਮਾਤਾ ਦੇਖਦੀ ਉਖੜੀ, ਤੋਰੇ ਪੋਤੇ ਹੱਥੀਂ ਚੁੱਪ ਤੇ ਚਪੀਤੀ ਹੋਵੇਗੀ। ਦਿਲਾਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ, ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ।
ਲੱਖਾਂ ਨਾਲ ਮੁਕਾਬਲੇ ਕਰਕੇ ਤੇ
ਦੋ ਦਸ਼ਮੇਸ਼ ਦੁਲਾਰੇ ਸ਼ਹੀਦ ਹੋਏ।
ਕਲਗੀਧਰ ਦੀ ਅੱਖਾਂ ਸਾਹਮਣੇ ਹੀ ਲਹੂ ਪੀਣੀ ਸਰਹੰਦ ਦੀ ਕੰਧ ਅੰਦਰ ਚਾਰ ਚੰਨ ਕੁਰਬਾਨੀ ਨੂੰ ਲਾਉਣ ਖਾਤਰ ਦੋ ਸੁੱਤੇ ਸਰਹੰਦ ਦੀ ਕੰਧ ਅੰਦਰ
ਉਹਦੇ ਅੱਖਾਂ ਦੇ ਤਾਰੇ ਸ਼ਹੀਦ ਹੋਏ। ਦੋ ਪੁੱਤਰ ਪਿਆਰੇ ਸ਼ਹੀਦ ਹੋਏ। ਲਾਲ ਚਾਰੇ ਦੇ ਚਾਰੇ ਸ਼ਹੀਦ ਹੋਏ। ਦੋ ਚਮਕੌਰ ਦੇ ਰਾਣੀ ਦਾ ਸੁੱਤੇ।
ਧਰ ਦੇ ਲਾੜੇ ਲਾਲ ਚਾਰੇ
ਸੁੱਤੀ ਕੌਮ ਦੇ ਭਾਗ ਜਗਾਉਣ ਸੁੱਤੇ।
ਲਾੜੀ ਮੌਤ ਨੇ ਨਾ ਫਰਕ ਆਉਣ ਦਿੱਤਾ, ਚਾਹਾਂ ਵੀਰ ਦੇ ਗੂੜੇ ਪਿਆਰ ਅੰਦਰ। ਤੱਕਦਾ ਰਿਹਾ ਬਾਪੂ ਕੱਚੇ ਕਿਲੇ ਅੰਦਰੋਂ, ਕਿੰਨਾ ਬਲ ਹੈ ਨਿੱਕੀਆ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੂਹੇ ਨੇ ਤੀਰ ਜੁਝਾਰ ਅੰਦਰ। ਜੂਝੇ ਇਸ ਤਰ੍ਹਾਂ ਨਾ ਧਰਮ ਤੋਂ ਸਾਹਿਬਜ਼ਾਦੇ, ਦੋ ਦੀਵਾਰ ਅੰਦਰ ਦੋ ਮੈਦਾਨ ਅੰਦਰ, ਦੋ ਦੀਵਾਰ ਅੰਦਰ ਦੋ ਮੈਦਾਨ ਅੰਦਰ।
ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਸਿੱਖ ਇਤਿਹਾਸ ਸੰਬੰਧਿਤ ਇੱਕ ਸਵਾਲ ਜਵਾਬ ਪੇਸ਼ ਕੀਤੀ ਕੀਤੀ ਜਾਵੇਗੀ। ਸਿੱਖ ਇਤਿਹਾਸ ਬਾਰੇ ਸਵਾਲ ਜਵਾਬ ਪੁੱਛੇ ਜਾਣਗੇ। ਮੈਂ ਮੁਸਕਾਨ ਮੈਡਮ ਜੀ ਨੂੰ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਦਾ ਹਾਂ।
ਛੋਟੇ ਸਾਹਿਬਜ਼ਾਦਿਆਂ ਨੂੰ ਕਿੱਥੇ ਚੁਣਵਾਇਆ ਗਿਆ ਸੀ?
ਦੀਵਾਰ ਵਿੱਚ।
ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਪੁੱਤਰ ਸਨ?
ਚਾਰ ਪੁੱਤਰ ਥੇ।
ਹਾਂ।
ਦੋ ਛੋਟੇ, ਦੋ ਬੜੇ।
ਨੈਕਸਟ ਕੁਐਸਚਨ ਹੈ, ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ।
ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਨੈਕਸਟ ਕੁਐਸਚਨ ਹੈ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਪ੍ਰਾਪਤ ਹੋਈ, ਉਹਨਾਂ ਦੀ ਉਮਰ ਕਿੰਨੀ ਸੀ?
ਨਹੀਂ, ਜਦੋਂ ਉਮਰ ਕਿੰਨੀ ਸੀ ਜਦੋਂ ਛੋਟੇ ਸਾਹਿਬਜ਼ਾਦੇ? ਠੀਕ ਹੈ।
ਨੀਹਾਂ ਵੱਲ ਜਦ ਯੋਧੇ ਤੁਰ ਚੱਲੇ, ਖੜ੍ਹ ਅੰਬਰੀਂ ਫੁੱਲ ਬਰਸਾਉਣ ਲੱਗਾ। ਦਿੱਤਾ ਥਾਪੜਾ ਸੀ ਜੋ ਕੁਰਬਾਨੀ ਵਾਲਾ, ਦਸ਼ਮੇਸ਼ ਪਿਤਾ ਜੀ ਨਾਲ ਉਹ ਪੁਗਾਉਣ ਲੱਗਾ। ਗਰੀਬ ਮਜ਼ਲੂਮਾਂ ਲਈ ਕਿਵੇਂ ਹਿੱਕ ਤਾਣ ਕਿਵੇਂ ਖੜ੍ਹਨਾ, ਕਿਤੇ ਦਾਦੀ ਨਾਲ ਬੋਲ ਪੁਗਾਉਣ ਲੱਗਾ। ਹੱਸ ਹੱਸ ਕੇ ਟੌਰ ਨਾਲ ਤੁਰੇ ਜਾਣ ਐਵੇਂ, ਜਿਵੇਂ ਲਾੜੀ ਮੌਤ ਵਿਆਹੁਣ ਚੱਲਾ।
ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ,
ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ ਐ ਸਰਹੰਦ ਦਾ। ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸ ਉਹ ਪਾਪਣ ਕੰਧ ਦਾ। ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਵੇਖ ਕੇ ਜ਼ੁਲਮ ਗਿਆ ਨਾ ਜ਼ਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ।
ਧੰਨ ਮੋਤੀ ਰਾਮ ਮਹਿਰਾ ਜੀ, ਤੇਰੀ ਵੱਡੀ ਕਮਾਈ, ਧੰਨ ਸਿੱਖੀ ਤੇ ਧੰਨ ਸੇਵਕ ਜਿਨ੍ਹਾਂ ਸਿੱਖੀ ਕਮਾਈ। ਗਰਮ ਦੁੱਧ ਦੀ ਸੇਵਾ waheguru ਜੀ ਤੈਨੂੰ ਲਾਈ, ਔਰ ਧੰਨ ਤੇਰਾ ਪਰਿਵਾਰ ਜਿਨ੍ਹਾਂ ਰਲ ਸੇਵਾ ਨਿਭਾਈ। ਮਾਤਾ ਲੱਧੋ ਜੀ ਫਰਮਾਇਆ, ਮਾਤਾ ਲੱਧੋ ਜੀ ਫਰਮਾਇਆ, ਪੁੱਤ ਨਾ ਘਬਰਾਈ, ਜਾਨ ਜਾਵੇ ਤਾਂ ਜਾਵੇ, ਸੇਵਾ ਦਾ ਮੌਕਾ ਨਾ ਖੁਜਾਈ। ਘਰ ਦੇ ਗਹਿਣੇ ਗੱਟੇ ਪਤਨੀ ਭੋਈ ਜੀ ਲਿਆਈ, ਔਰ ਧੰਨ ਤੇਰਾ ਪਰਿਵਾਰ ਜਿਨ੍ਹਾਂ ਰਲ ਸੇਵਾ ਨਿਭਾਈ।
ਕਾ ਖਾਲਸਾ, waheguru ਜੀ ਕੀ ਫਤਿਹ। ਵਾਟ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਤੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਟੁਕੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੇ ਬੱਚਿਆਂ ਨੇ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਬੜੇ ਭਾਵਨਾਵਾਂ ਦੇ ਨਾਲ ਭਿੱਜੇ ਹੋਏ ਕੁਝ ਸ਼ਬਦ, ਕੁਝ ਕਵਿਤਾਵਾਂ, ਕੁਝ ਭਾਸ਼ਣ ਦਿੱਤੇ। ਮੈਂ ਧੰਨਵਾਦ ਕਰਦਾ ਟੀਚਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਬੜੇ ਛੋਟੇ ਜਿਹੇ ਸ਼ਾਰਟ ਜਿਹੇ ਸਮੇਂ ਦੇ ਵਿੱਚ ਇਹ ਸੇਵਾ ਪੂਰਨ ਕਰਾਈ, ਕਿਉਂਕਿ ਚਾਰ ਪੰਜ ਦਿਨ ਪਹਿਲਾਂ ਹੀ ਅਸੀਂ ਡਿਸਾਈਡ ਕੀਤਾ ਸੀ ਵੀ ਬੱਚਿਆਂ ਦਾ ਜਿਹੜਾ ਪ੍ਰੋਗਰਾਮ ਆ ਉਹ ਆਪਾਂ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਕਰਵਾਉਣਾ। ਅਸੀਂ ਪ੍ਰੋਗਰਾਮ ਰੱਖਿਆ ਸੀਗਾ ਅਠਾਈ ਤਰੀਕ ਦਾ, ਜਿਸ ਦਿਨ ਨਗਰ ਕੀਰਤਨ ਵੀ ਆਉਣਾ ਸੀ ਉਨੱਤੀ ਤਰੀਕ ਦਾ, ਐਤਵਾਰ ਦਾ, ਵੀ ਉਸ ਦਿਨ ਨਾਲੇ ਉੱਥੇ ਸਟੇਜ ਲੱਗੂਗੀ, ਉੱਥੇ ਹੀ ਬੱਚੇ ਪ੍ਰੋਗਰਾਮ ਕਰ ਦੇਣਗੇ। ਪਰ ਸੀ ਡਬਲਿਊ ਸੀ ਦੇ ਅੰਡਰ ਰਜਿਸਟਰਡ ਆ ਸਾਡੀ ਸੰਸਥਾ, ਚਾਈਲਡ ਵੈਲਫੇਅਰ ਕਮੇਟੀ ਦੇ ਅੰਡਰ, ਤੇ ਉਹਨਾਂ ਵੱਲੋਂ ਸਾਨੂੰ ਲੈਟਰ ਆ ਗਈ ਵੀ ਛੱਬੀ ਤਰੀਕ ਨੂੰ ਤੁਸੀਂ ਇਹ ਜ਼ਰੂਰ ਇੱਕ ਬਾਲ ਦਿਵਸ ਦੇ ਨਾਂ ਦੇ ਉੱਤੇ ਜਿਹੜਾ ਪ੍ਰੋਗਰਾਮ ਕਰਵਾਓ। ਤੇ ਜਿਹਦੇ ਸੰਬੰਧ ਦੇ ਵਿੱਚ ਫਿਰ ਅਸੀਂ ਆਪਣੇ ਟੀਚਰ ਸਾਹਿਬਾਨਾਂ ਦੀ ਡਿਊਟੀ ਲਾਈ ਵੀ ਆਪਾਂ ਇਹ ਫੰਕਸ਼ਨ ਛੱਬੀ ਨੂੰ ਕਰ ਲਈਏ ਉਨੱਤੀ ਦੀ ਬਜਾਏ। ਤਾਂ ਪਰ ਇਹ ਤਿੰਨ ਦਿਨਾਂ ਦੀ ਜਿਹੜੀ ਬੜਾ ਘੱਟ ਸਮਾਂ ਸੀ ਜਿਹੜਾ, ਜਿਹਦੇ ਵਿੱਚ ਇਹਨਾਂ ਨੇ ਤਿਆਰੀਆਂ ਕੀਤੀਆਂ ਬੱਚਿਆਂ ਨੇ, ਸਾਡੀਆਂ ਬੱਚੀਆਂ ਨੇ ਬਹੁਤ ਸੋਹਣਾ ਅੱਜ ਇਹ ਪ੍ਰੋਗਰਾਮ ਜਿਹੜਾ ਆਪਣਾ ਨੇਪਰੇ ਚੱਲ ਰਿਹਾ। ਦੇਖੋ ਬੱਚਿਓ, ਆਪਾਂ ਅੱਜ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਰਹਿ ਰਹੇ ਹਾਂ ਤੇ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਰਹਿ ਕੇ ਆਪਾਂ ਨੂੰ ਜੀਵਨ ਦੇ ਵਿੱਚ ਮੌਕਾ ਮਿਲਿਆ ਪੜ੍ਹਾਈ ਲਿਖਾਈ ਕਰਨ ਦਾ, ਹਰ ਤਰ੍ਹਾਂ ਦੀਆਂ ਸੁੱਖ ਸੁਵਿਧਾਵਾਂ ਮਿਲੀਆਂ ਆਪਾਂ ਨੂੰ। ਪਰ ਤੁਸੀਂ ਸੋਚ ਕੇ ਦੇਖੋ, ਅੱਜ ਦੇ ਸੁਖਾਵੇਂ ਮਾਹੌਲ ਵਾਸਤੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦਿੱਤੀਆਂ ਸਾਡੇ ਸਿੰਘਾਂ ਨੇ, ਸ਼ਹੀਦਾਂ ਨੇ ਸਾਡੇ ਵਾਸਤੇ। ਕਿਵੇਂ ਉਹ ਗੁਰੂ ਦੇ ਲਾਲ ਨੀਹਾਂ ਦੇ ਵਿੱਚ ਚਿਣਵਾਏ ਗਏ, ਕਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ, ਕਿੱਦਾਂ ਲੱਖਾਂ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ, ਪਰਿਵਾਰਾਂ ਦੇ ਪਰਿਵਾਰ ਫਨਾਹ ਕਰਤੇ ਉਸ ਟਾਈਮ ਮੁਗਲਾਂ ਨੇ। ਤੁਸੀਂ ਅੱਜ ਸੁਣ ਕੇ ਵੀ ਕਈ ਵਾਰੀ ਆਪਣੇ ਅੱਖਾਂ 'ਚ ਹੰਝੂ ਆ ਜਾਂਦੇ ਆ, ਪਰ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹੰਢਾਇਆ, ਚਰਖੜੀਆਂ ਤੇ ਚੜ੍ਹੇ, ਘਰਾੜਿਆਂ ਦੇ ਵਿੱਚ ਚੀਰੇ ਗਏ, ਕੋਹਲੂ ਦੇ ਵਿੱਚ ਪੀੜੇ ਗਏ, ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਕਿੱਦਾਂ ਇਹ ਚੀਜ਼ਾਂ ਨੂੰ ਇਮੈਜਿਨ ਕਰਕੇ ਸੋਚ ਕੇ ਦੇਖੋ, ਆਪਣਾ ਇੱਕ ਨਹੁੰ ਪੱਟਿਆ ਜਾਵੇ ਜਾਂ ਨਹੁੰ ਮਾੜਾ ਜਿਹਾ ਕਿਤੇ ਹਿੱਲ ਜਾਵੇ, ਆਪਾਂ ਕਿੰਨਾ ਦਰਦ ਮਹਿਸੂਸ ਕਰਦੇ ਹਾਂ। ਤੇ ਉਹਨਾਂ ਦੇ ਨਹੁੰ ਇੱਦਾਂ ਖਿੱਚ ਖਿੱਚ ਕੇ ਪੱਟਤੇ ਸੀ ਤੇ ਬੰਦ ਬੰਦ ਕੱਟੇ ਗਏ ਸੀ। ਬੰਦ ਕਿਹਨੂੰ ਕਹਿੰਦੇ ਆ ਬੱਚਿਓ? ਜਿਵੇਂ ਆਹ ਪੋਟਾ ਆਪਣਾ ਇੱਥੋਂ ਬੰਦ ਹੋ ਗਿਆ, ਇਹ ਚੌਦਾਂ ਪੋਟੇ ਆ, ਚੌਦਾਂ ਹਿੱਸੇ ਇਹਦੇ। ਫਿਰ ਹਰੇਕ ਜੋੜ ਕੂਹਣੀ ਤੋਂ, ਗੁੱਟ ਤੋਂ, ਮੋਢੇ ਤੋਂ, ਗਿੱਟੇ ਤੋਂ, ਗੋਡੇ ਤੋਂ, ਪੱਟ ਤੋਂ, ਹਰ ਇੱਕ ਜੋੜ ਕੱਲਾ ਕੱਲਾ ਕਰਕੇ ਕੱਟਿਆ ਗਿਆ। ਕਿੱਦਾਂ ਕਿੰਨੀ ਦਰਦ, ਕਿੰਨੀ ਤਕਲੀਫ ਸਹੀ, ਕਿਸ ਕਰਕੇ? ਸਿਰਫ ਇੱਕੋ ਹੀ ਉਹਨਾਂ ਦੀ ਗੱਲ ਸੀ ਵੀ ਤੁਸੀਂ ਈਨ ਮੰਨ ਲਓ, ਤੁਸੀਂ ਅੱਲਾਹੂ ਅਕਬਰ ਕਹਿ ਦਿਓ, ਤੁਸੀਂ ਸਾਡੇ ਧਰਮ ਨੂੰ ਅਪਣਾ ਲਓ। ਹਾਲਾਂਕਿ ਜਿਵੇਂ ਇਕਬਾਲ ਸਿੰਘ ਜੀ ਨੇ ਵੀ ਗੱਲ ਕੀਤੀ, ਜਮਾਤ ਮਾੜੀ ਨਹੀਂ ਹੁੰਦੀ, ਜਮਾਤੀ ਮਾੜੇ ਹੁੰਦੇ। ਤੁਹਾਡੀ ਕਲਾਸ ਦੇ ਵਿੱਚ ਸਾਰੇ ਬੱਚੇ ਹੀ ਮਾੜੇ ਨਹੀਂ, ਕੋਈ ਇੱਕ ਅੱਧਾ ਵਿਦਿਆਰਥੀ ਗਲਤ ਹੁੰਦਾ। ਇਸ ਤਰ੍ਹਾਂ ਕੋਈ ਧਰਮ ਮਾੜਾ ਨਹੀਂ ਹੁੰਦਾ, ਕੁਛ ਲੋਕ ਮਾੜੇ ਹੁੰਦੇ ਆ ਜਿਨ੍ਹਾਂ ਦੀ ਸੋਚ ਮਾੜੀ ਸੀ ਵੀ ਸ਼ਾਇਦ ਅਸੀਂ ਜ਼ਬਰਦਸਤੀ ਧੱਕੇ ਦੇ ਨਾਲ ਅਸੀਂ ਲੋਕਾਂ ਨੂੰ ਆਪਣੇ ਧਰਮ 'ਚ ਲੈ ਆਵਾਂਗੇ। ਤੇ ਅੱਜ ਤੁਸੀਂ ਦੇਖਦੇ ਹੋ ਗੁਰੂ ਸਾਹਿਬ ਦੀ ਦਾਤ ਬਖਸ਼ੀ ਆ ਜਿਹੜੀ ਸਾਨੂੰ ਸਿੱਖੀ। ਫਿਰ ਇਸੇ ਤਰ੍ਹਾਂ ਹੀ ਸਾਡੇ ਦੇਸ਼ ਦੇ ਵਿੱਚ ਵਿਲੱਖਣਤਾ ਵਾ, ਹਿੰਦੂ ਧਰਮ, ਸਿੱਖ ਧਰਮ, ਈਸਾਈ ਧਰਮ, ਬੋਧੀ, ਜੈਨੀ, ਮੁਸਲਮ ਵੀਰ ਸਭ ਖੁਸ਼ੀਆਂ ਦੇ ਨਾਲ, ਖੇੜਿਆਂ ਦੇ ਨਾਲ ਇੱਕ ਦੂਸਰੇ ਨਾਲ ਸਮਾਂ ਬਤੀਤ ਕਰਦੇ, ਇੱਕ ਦੂਜੇ ਦੇ ਸਾਥੀ ਨੇ। ਪਰ ਉਹ ਸਮਾਂ ਬੜਾ ਮਾੜਾ ਸੀਗਾ ਜਦੋਂ ਐਸੇ ਕੁਝ ਲੋਕਾਂ ਨੇ ਐਸੀਆਂ ਕੁਝ ਜ਼ਿਆਦਤੀਆਂ ਕੀਤੀਆਂ ਜਿਹਦੇ ਵਿੱਚ ਉਹਨਾਂ ਨੇ ਮਨੁੱਖਤਾ ਦੇ ਨਾਂ ਤੇ ਕਲੰਕ ਲਾਇਆ। ਅੱਜ ਉਹਨਾਂ ਨੂੰ ਆਪਾਂ ਮਾੜੇ ਤਰੀਕੇ ਨਾਲ ਹੀ ਯਾਦ ਕਰਦੇ ਹਾਂ। ਉਹਨਾਂ ਦੀਆਂ ਗੱਲਾਂ ਅੱਜ ਕੋਈ ਆਪਾਂ ਸੁਖਾਵੇਂ 'ਚ ਨਹੀਂ ਕਰਦੇ, ਉਹਨਾਂ ਨੂੰ ਆਪਾਂ ਅੱਜ ਵੀ ਉਹਨਾਂ ਦੇ ਬਾਰੇ 'ਚ ਮਾੜਾ ਹੀ ਸੋਚਦੇ ਹਾਂ। ਚੰਗੇ ਦਾ ਚੰਗਾ ਨਤੀਜਾ ਹੁੰਦਾ ਪੁੱਤ, ਮਾੜੇ ਦਾ ਮਾੜਾ ਹੀ ਹੋਣਾ। ਇਸ ਕਰਕੇ ਚੰਗੇ ਬਣੀਏ ਆਪਾਂ, ਆਪਾਂ ਇੱਕ ਚੰਗੇ ਇਨਸਾਨ ਬਣੀਏ, ਚੰਗਾ ਇਨਸਾਨੀਅਤ ਭਰਿਆ ਜੀਵਨ ਬਤੀਤ ਕਰੀਏ। ਤੇ ਅੱਜ ਦੇ ਇਸ ਦਿਹਾੜੇ ਨੂੰ ਸਮਰਪਿਤ ਮੈਂ ਫੇਰ ਤੋਂ ਅੱਜ ਨਮਨ ਕਰਦਾ ਸਾਡੇ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਤੇ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਉਸ ਸਮੇਂ ਦੇ ਹਰ ਇੱਕ ਗੁਰੂ ਦੇ ਸਿੱਖ ਨੇ ਜਿਹਨੇ ਗੁਰਸਿੱਖੀ ਵਾਸਤੇ ਆਪਣੀਆਂ ਬਲੀਦਾਨ ਦਿੱਤੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।